Cheema ਸਾਹਿਬ, ਇਸ ਪੂਰੇ ਸਫ਼ਰ ਦੇ ਵਿੱਚ ਘਰ ਦੇ ਹਾਲਾਤ ਕਿਵੇਂ ਸਨ? ਘਰਦਿਆਂ ਦੀ ਇਸ ਪੂਰੇ ਸਫ਼ਰ ਦੇ ਵਿੱਚ ਕਿੰਨੀ ਕੁ ਸਪੋਰਟ ਰਹੀ?
ਦੇਖੋ, ਫੈਮਿਲੀ ਦੇ ਤੌਰ ਦੇ ਉੱਤੇ ਮੈਂ ਸਮਝਦਾ, ਮੇਰੇ ਜਦੋਂ ਪਹਿਲੀ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਲੜੀ, ਮੇਰੇ ਫਾਦਰ ਸਾਹਿਬ ਕਹਿੰਦੇ, ਬੇਟਾ ਤੂੰ ਵਕੀਲ ਬਣਿਆ, ਕਿਹੜਾ ਕੰਮ ਸ਼ੁਰੂ ਕਰ ਲਿਆ? ਮੈਂ ਕਿਹਾ, ਦੇਖੋ, ਤੁਹਾਨੂੰ ਕੋਈ ਚੱਕਰ ਨਹੀਂ, ਤੁਸੀਂ ਪੈਸੇ ਨਹੀਂ ਲਾਉਣੇ, ਮੈਂ ਆਪਦੇ ਲਾਊਂਗਾ।
ਹੂੰ
ਔਰ ਕਿਉਂਕਿ ਮੈਂ ਉਸ ਸਮੇਂ 99 'ਚ ਮੈਂ ਔਨ ਜਦੋਂ ਵਕਾਲਤ ਸ਼ੁਰੂ ਕੀਤੀ ਆ, ਮੈਂ ਉਸ ਸਮੇਂ ਕਮਾਈ ਜਿਹੜੀ ਹੈ ਮੇਰੀ ਸਟਾਰਟ ਹੋ ਗਈ ਸੀ। ਕੁਛ ਮੇਰੇ ਦੋਸਤਾਂ ਮਿੱਤਰਾਂ ਨੇ ਪੈਸੇ ਦਿੱਤੇ ਸੀ, ਉਹ ਇਲੈਕਸ਼ਨ ਲੜੀ। ਸੋ ਬੜਾ ਦੋਸਤਾਂ ਮਿੱਤਰਾਂ ਦਾ, ਪਰਿਵਾਰ ਦਾ ਸਹਿਯੋਗ ਰਿਹਾ। ਕਦੇ ਪਰਿਵਾਰ ਨੇ ਇਹ ਨਹੀਂ ਕਿਹਾ ਕਿ ਤੂੰ ਇੱਧਰ ਨਾ ਜਾ, ਪਰ ਲੇਕਿਨ ਹਮੇਸ਼ਾ ਬਜ਼ੁਰਗਾਂ ਨੂੰ ਹੁੰਦਾ ਗਾ ਕਿ ਥੋੜ੍ਹਾ ਪੈਸਾ ਖਰਚ ਹੁੰਦਾ। ਮੈਂ ਕਿਹਾ ਨਹੀਂ, ਮੈਂ ਕੋਈ ਪੈਸੇ ਕਮਾਉਣ ਲਈ ਰਾਜਨੀਤੀ 'ਚ ਨਹੀਂ ਆਇਆ ਹੈਗਾ।
ਹੂੰ
ਮੈਂ ਤਾਂ ਜੋ ਮੇਰੇ ਅੰਦਰ ਮਨ ਦੀ ਭਾਵਨਾ, ਮਨ ਦੇ ਬਲਬਲੇ ਨੇ ਕਿ ਗਰੀਬ ਲੋਕਾਂ ਦੀ ਸੇਵਾ ਕੀਤੀ ਜਾਵੇ। ਗਰੀਬ ਲੋਕਾਂ ਨੂੰ ਸੇਵਾ ਦਾ ਮਤਲਬ ਇਹ ਹੈ ਕਿ ਉਹਨਾਂ ਦਾ ਉੱਤੇ ਚੱਕਿਆ ਜਾਵੇ।
ਬਿਲਕੁਲ।
ਮੈਂ ਕਈ ਲੋਕ ਮੰਗਦੇ ਨੇ ਪੈਸਾ ਦਿਓ, ਨਹੀਂ ਨਹੀਂ, ਮੈਂ ਉਹ 'ਚ ਨਹੀਂ, ਉਹਦੇ ਖਿਲਾਫ ਆ। ਮੈਂ ਕਹਿਣਾ ਉਹਨਾਂ ਨੂੰ ਐਜੂਕੇਸ਼ਨ ਦਿਓ ਅੱਛੀ ਅੱਛੀ, ਕਾਬਲ ਬਣਾਇਆ ਜਾਵੇ ਉਹਨੂੰ ਯੋਗ ਬਣਾਇਆ ਜਾਵੇ।
ਪੈਸਾ ਕਮਾਉਣ ਦੇ ਕਾਬਲ ਬਣਾਇਆ ਜਾਵੇ ਉਹਨਾਂ ਨੂੰ। ਹਾਂ।
ਕਈ ਲੋਕ ਸਾਡੇ ਕੋਲ ਹੁਣ ਵੀ ਆਏ ਦੀਆਂ ਨੇ ਤਰਸ ਦੇ ਆਧਾਰ ਤੇ। ਮੈਂ ਕਿਹਾ ਯਾਰ, ਤਰਸ ਦੇ ਆਧਾਰ ਤੇ ਕਿਉਂ ਮੰਗਦੇ ਹੋ ਤੁਸੀਂ?
ਹੂੰ
ਇਸ ਬੱਚੇ ਨੂੰ ਕਹੋ ਆਹ ਫੜੋ ਕਿਤਾਬਾਂ ਤੇ ਬੈਠ ਕੇ ਪੜ੍ਹੇ, 6 ਮਹੀਨਿਆਂ ਬਾਅਦ ਤੁਹਾਡਾ ਬੱਚਾ ਨੌਕਰੀ ਤੇ ਲੱਗੂਗਾ।
ਹੂੰ ਮਤਲਬ ਕਾਬਲੀਅਤ ਦੇ ਆਧਾਰ ਤੇ ਮੰਗੋ। ਹੂੰ
ਮੇਰੇ ਹਲਕੇ 'ਚ ਅਸੀਂ ਕਾਫੀ ਸਾਰੀਆਂ ਲਾਇਬ੍ਰੇਰੀਆਂ ਬਣਾਈਆਂ, ਉਹਨਾਂ ਲਾਇਬ੍ਰੇਰੀਆਂ 'ਚੋਂ ਬੱਚੇ ਨਿਕਲਣੇ ਸ਼ੁਰੂ ਹੋ ਗਏ।
ਠੀਕ ਹੈ।
ਚੰਗਾਲੀ ਵਾਲਾ ਪਿੰਡ ਹੈ ਇੱਕ ਸਾਡੇ ਇਲਾਕੇ ਦਾ, ਉੱਥੇ ਬੜੀ ਅੱਛੀ ਲਾਇਬ੍ਰੇਰੀ ਬਣੀ ਆ ਔਰ ਜਿਹੜਾ ਵਿਅਕਤੀ ਚਲਾ ਰਿਹਾ ਉਹ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਲੇਕਿਨ ਉੱਥੇ 120 ਦੇ ਕਰੀਬ ਬੱਚੇ ਹੁੰਦੇ ਨੇ ਸ਼ਾਮ ਨੂੰ, ਉਹ ਬੈਠ ਕੇ ਪੜ੍ਹਦੇ ਨੇਗੇ।
ਹੂੰ
ਉਹਨਾਂ 'ਚੋਂ 4-5 ਬੱਚੇ ਜਿਹੜੇ ਨੇ ਨੌਕਰੀ ਤੇ ਵੀ ਲੱਗ ਗਏ।
ਹੂੰ
ਇਹ ਮਾਹੌਲ ਇਹ ਸਿਰਜਣ ਦੀ ਲੋੜ ਹੁੰਦੀ ਆ, ਪੋਜ਼ਿਟਿਵਿਟੀ ਇਹ ਸਿਰਜਣ ਦੀ ਲੋੜ ਹੁੰਦੀ ਆ।
ਹੂੰ ਬਿਲਕੁਲ।
ਲੋਕਾਂ ਨੂੰ ਮੰਗਤੇ ਨਹੀਂ ਬਣਾਉਣਾ ਚਾਹੀਦਾ।
ਚੀਮਾ ਸਾਹਿਬ, ਤੁਹਾਡਾ ਜੱਦੀ ਪਿੰਡ ਕਿਹੜਾ ਹੈ? ਦਿੜਬਾ ਹਲਕੇ ਦੇ ਵਿੱਚ ਆਉਂਦਾ ਹੈ ਜਿੱਥੇ ਪੂਰੀ ਸ਼ੁਰੂਆਤ ਹੁੰਦੀ?
ਨਹੀਂ ਨਹੀਂ, ਮੇਰਾ ਜੱਦੀ ਪਿੰਡ ਜਿਹੜਾ ਉਹ ਧੂਰੀ ਹਲਕੇ 'ਚ ਪੈਂਦਾ, ਚੀਮਾ
ਅੱਛਾ, ਉਹ ਤੁਹਾਡਾ ਧੂਰੀ ਹਲਕੇ ਦੇ ਵਿੱਚ ਹੈ।
ਜੀ। ਪਰ ਮੈਂ ਸਟੇ ਜਿਹੜੀ ਮੇਰੀ ਆ ਉਹ ਸੰਗਰੂਰ ਹੁੰਦੀ ਆ।
ਤੇ ਅੱਛਾ, ਜਦੋਂ ਆਪਣੇ ਜੱਦੀ ਪਿੰਡ, ਜੱਦੀ ਘਰਾਂ 'ਚ ਜਾਂਦੇ ਹੋ, ਮਤਲਬ ਬੰਦਾ ਆਪਣੇ ਆਪ ਹੀ ਫਲੈਸ਼ਬੈਕ ਜਾਂਦਾ ਹੈ ਨਾ, ਜਦੋਂ ਤੁਸੀਂ ਇੰਨਾ ਸਫ਼ਰ ਤੈਅ ਕੀਤਾ ਹੋਵੇ, ਇਹ ਮਕਾਮ ਹਾਸਲ ਕੀਤਾ ਹੋਵੇ, ਕਦੇ ਭਾਵੁਕ ਹੁੰਦੇ, ਕਦੇ ਜਜ਼ਬਾਤੀ ਹੁੰਦੇ ਉਹ ਸਾਰਾ ਦੌਰ ਦੇਖ ਕੇ ਕੀ ਫੀਲਿੰਗ ਹੁੰਦੀ ਹੈ?
ਜਿਹੜਾ ਨਹੀਂ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਦਾ ਘਰ ਪਿਆ ਹੈ, ਹਜੇ ਪੁਰਾਣਾ ਹੀ ਆ। ਮੈਂ ਕੋਈ ਉਹਦੇ 'ਚ ਕੋਈ ਕਿਸੇ ਕਿਸਮ ਦੀ, ਮੇਰਾ ਛੋਟਾ ਭਰਾ ਉੱਥੇ ਰਹਿੰਦਾ ਉਸ ਘਰ ਦੇ ਅੰਦਰ, ਅਤੇ ਮੈਂ ਜਾਂਦਾ ਰਹਿੰਦਾ ਗਾ, ਮਤਲਬ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ ਗਾ ਮੈਂ ਜਾਂਦਾ, ਚਾਹ ਪਾਣੀ ਪੀਤਾ, ਘਰੇ ਆ ਜਾਈਦਾ।
ਕਿਉਂਕਿ ਤੁਹਾਨੂੰ ਜੜ੍ਹਾਂ ਯਾਦ ਆਉਂਦਾ ਰਹਿੰਦਾ ਨਾ, ਤੁਹਾਨੂੰ।
ਅਤੇ ਉਸੇ ਤਰ੍ਹਾਂ ਦਾ ਘਰ ਹੈਗਾ। ਮੇਰੇ ਮਦਰ ਜਿਹੜੇ ਨੇਗੇ ਉਹ ਕਈ ਵਾਰ ਮੇਰੇ ਕੋਲ ਆ ਜਾਂਦੇ ਨੇ, ਕਈ ਵਾਰ ਮੇਰੇ ਛੋਟੇ ਭਰਾ ਕੋਲੇ, ਵੱਡੇ ਭਰਾ ਕੋਲੇ, ਇਸ ਤਰ੍ਹਾਂ ਜਾਂਦੇ ਰਹਿੰਦੇ। ਬਜ਼ੁਰਗ ਨੇਗੇ, ਉਹ ਜਾਂਦੇ ਰਹਿੰਦੇ ਨੇਗੇ। ਸੋ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ।
ਚੀਮਾ ਸਾਹਿਬ, ਇਸ ਸਫ਼ਰ ਦੇ ਵਿੱਚ ਕਿਉਂਕਿ ਬਹੁਤ ਸਾਰੇ ਤੁਹਾਡੇ ਨਾ ਰੋਲ ਮਾਡਲ ਵੀ ਹੁੰਦੇ ਆ, ਵੈਲ ਵਿਸ਼ਰਸ ਵੀ ਹੁੰਦੇ ਨੇ, ਕੋਈ ਯਾਦ ਹੈ ਕਿਸੇ ਦੀ ਕਈ ਗੱਲ ਜਿਸ ਨੇ ਬਹੁਤ ਵੱਡੀ ਹੱਲਾਸ਼ੇਰੀ ਦਿੱਤੀ ਹੋਵੇ, ਜਿਸ ਨੇ ਤੁਹਾਨੂੰ ਬਹੁਤ ਸਟਰੋਂਗ ਕੀਤਾ ਹੋਵੇ, ਮਜ਼ਬੂਤ ਕੀਤਾ ਹੋਵੇ, ਅੱਜ ਵੀ ਤੁਸੀਂ ਆਪਣਾ ਆਈਡਲ ਮੰਨਦੇ ਹੋ ਉਹਨੂੰ?
ਮੈਂ ਪਹਿਲੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ, I think ਜਦੋਂ ਰਿਟਰਨਿੰਗ ਅਫਸਰ ਅਕਾਊਂਟਿੰਗ ਅਫਸਰ ਸੀ, ਸੌਰੀ, ਉਹ ਖੜਾ ਸੀਗਾ। ਉਹ ਕਹਿੰਦਾ, ਮੈਂ ਯੰਗ ਨਵਾਂ ਵਕੀਲ ਸੀਗਾ, ਹਜੇ ਥੋੜ੍ਹੀ ਥੋੜ੍ਹੀ ਦਾੜ੍ਹੀ ਆਈ ਸੀਗੀ, ਤੇ ਮੈਨੂੰ ਕਹਿੰਦਾ, ਬੇਟਾ ਲੱਗਿਆ ਰਹੀਂ, ਤੂੰ ਬਹੁਤ ਵੱਡਾ ਮੁਕਾਮ ਹਾਸਲ ਕਰੇਗਾ।
ਹੂੰ
ਮੇਰੇ ਯਾਦ ਨਹੀਂ, ਪ੍ਰੋਫੈਸਰ ਸੀਗੇ I think he was professor ਸੀ, ਉੱਥੇ ਖੜੇ ਸੀਗੇ।
ਅੱਛਾ ਜੀ।
ਕਹੂੰਗੀ ਜਦੋਂ ਕਾਊਂਟਿੰਗ ਚੋਂ ਨਿਕਲੇ ਤੇ ਕਹਿੰਦੇ ਇਹ ਮੁੰਡਾ ਸੈਕਿੰਡ ਰਹਿ ਗਿਆ ਤੇ ਕਾਂਗਰਸ ਜਿੱਤ ਗਈ ਤੇ ਬੜਾ ਅੱਛੀ ਇਹਨੇ ਫਾਈਟ ਦਿੱਤੀ ਯਾਰ ਇੱਕ ਪਿੰਡ ਦੇ ਅੰਦਰ।
ਹੂੰ ਹੂੰ
ਤਾਂ ਉਹਨੇ ਮੈਨੂੰ ਥਾਪੀ ਦੇ ਕੇ ਆ ਕਹਿੰਦਾ, ਬੇਟਾ ਲੱਗਿਆ ਰਹੀਂ, ਕਿਸੇ ਨਾ ਕਿਸੇ ਦਿਨ ਮੁਕਾਮ ਜ਼ਰੂਰ ਹਾਸਲ ਕਰੇਗਾ।
ਤਾਂ ਕਈ ਵਾਰ ਤੁਹਾਡੇ ਵੱਲੋਂ ਕਈ ਸ਼ਬਦ ਬਹੁਤ ਤੁਹਾਨੂੰ ਸਟਰੋਂਗ ਕਰ ਦਿੰਦੇ ਆ ਨਾ ਤੁਹਾਨੂੰ। ਤੁਸੀਂ ਕਦੇ ਉਹ ਮਿਲੇ ਉਹਨਾਂ ਨੂੰ ਬਾਅਦ ਜਾਂ ਮਿਲਣ ਦੀ ਕੋਸ਼ਿਸ਼ ਕੀਤੀ?
ਨਹੀਂ, ਮੈਨੂੰ ਦੁਬਾਰਾ ਨਹੀਂ ਮਿਲੇ ਹੈਗੇ, ਪਰ ਲੇਕਿਨ I think ਸ਼ਾਇਦ ਉਹ ਅਬਰੋਡ ਚਲੇ ਗਏ, ਦੁਬਾਰਾ ਨਹੀਂ ਮਿਲੇ, ਮੇਰੇ ਕਨੈਕਟ 'ਚ ਨਹੀਂ।
ਹੂੰ
ਪਰ ਲੇਕਿਨ ਉਹਨਾਂ ਦਾ ਜਿੱਦਾਂ ਜਾਂਦੇ ਹੋਏ ਇੱਕ ਥਾਪੀ ਦੇ ਕੇ ਬੰਦਾ ਕਹਿ ਜਾਂਦਾ ਗਾ। ਕਈ ਵਾਰ ਮੈਂ ਵੀ ਜਾਂਦਾ ਹੋਇਆ ਬਹੁਤ ਸਾਰੇ ਬੱਚਿਆਂ ਨੂੰ, ਸਟੂਡੈਂਟ ਨੂੰ ਮਿਲਦਾ, ਉਹਨਾਂ ਨੂੰ ਦੱਸੀ ਦੇ, ਆਪਣੀ ਹਿਸਟਰੀ ਬੋਲ ਕੇ ਦੱਸੀ ਦੇ ਕਿ ਮੇਰਾ ਇਤਿਹਾਸ ਇਹ ਰਿਹਾ ਬੇਟਾ, ਘਰ ਦਾ ਕੋਈ ਵੀ ਬੰਦਾ ਪੋਲੀਟੀਸ਼ੀਅਨ ਨਹੀਂ ਸੀਗਾ, ਘਰ ਦੇ ਅੰਦਰ ਕੋਈ politics ਦੇ ਨਾਂ ਦੀ ਗੱਲ ਨਹੀਂ ਹੁੰਦੀ ਸੀਗੀ, ਪਰ ਲੇਕਿਨ ਮੈਂ ਆਪਣੇ ਆਪ ਜਿਹੜਾ ਇਹ ਮੁਕਾਮ ਇੱਥੇ ਤੱਕ ਹਾਸਲ ਕੀਤਾ। ਬਹੁਤ ਸਾਰੀਆਂ ਹੋਰ ਵੀ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਕਾਫੀ ਸਮਾਂ ਲੱਗੂਗਾ, ਪਰ ਲੇਕਿਨ ਲੱਗੇ ਰਹੇ, ਹਟੇ ਨਹੀਂ, ਲੜਾਈ ਲੜਦੇ ਰਹੇ ਔਰ ਲੋਕਾਂ ਨੇ ਦੋ ਵਾਰ ਪਿਆਰ ਸਤਿਕਾਰ ਦਿੱਤਾ। ਸੈਕਿੰਡ ਟਾਈਮ ਤਾਂ ਰਿਕਾਰਡ ਤੋੜ ਹੀ ਜਿੱਤ ਜਿਹੜੀ ਆ ਉਹ ਹਾਸਲ ਹੋਈ ਆ।
ਹੂੰ
ਔਰ ਦੂਸਰਾ, ਮੈਂ ਆਪਣੇ ਇਲਾਕੇ ਦੇ ਅੰਦਰ ਵੀ ਜਾ ਕੇ, ਚਾਹੇ ਕੋਈ ਵਿਰੋਧੀ ਆ ਚਾਹੇ ਕੋਈ ਆਪਣਾ ਗਾ, ਜੇ ਸਹੀ ਕੰਮ ਆ ਤਾਂ ਕਰਾਂਗੇ, ਜੇ ਗਲਤ ਕੰਮ ਆ ਤਾਂ ਜਵਾਬ ਦੇ ਦੇਵਾਂਗੇ।
ਹੂੰ।